Punjab ਸਰਕਾਰ ਨੇ ਕਮੇਡੀਅਨ Jaswinder Bhalla ਤੇ ਅਦਾਕਾਰ binu dhillon ਨੂੰ ਸਵੱਛ ਪੰਜਾਬ ਮੁਹਿੰਮ ਦਾ ਬ੍ਰਾਂਡ ਐਂਬੈਸਡਰ ਬਣਾਇਆ ਹੈ। ਦੋਵਾਂ ਕਲਾਕਾਰਾਂ ਨੇ ਐਲਾਨ ਕੀਤਾ ਕਿ ਉਹ ਇਸ ਸਮਾਜ ਸੇਵੀ ਮੁਹਿੰਮ ਲਈ ਮੁਫਤ ਕੰਮ ਕਰਨਗੇ। ਬ੍ਰਾਂਡ ਐਂਬੈਸਡਰ ਬਣਾਏ ਜਾਣ ਤੇ Jaswinder Bhalla ਤੇ binu dhillon ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹ ਸਵੱਛਤਾ ਪ੍ਰਤੀ ਪੰਜਾਬ ਦੇ ਹਰ ਘਰ ਨੂੰ ਇਸ ਮੁਹਿੰਮ ਦਾ ਹਿੱਸਾ ਬਣਾਉਣਗੇ।
ਆਪਣੀ ਕਲਾ ਦੇ ਜ਼ਰੀਏ, ਆਪਣੀ ਰਿਕੁਐਸਟ ਦੇ ਜ਼ਰੀਏ ਇੱਕ ਮੋਟੀਵੇਸ਼ਨਲ ਡਾਕੂਮੈਂਟਰੀ ਜਾਂ ਕੋਈ ਐਡ ਫਿਲਮ ਬਣਾਈਏ, ਜਿਹੜੀ ਕਿ ਸਾਡੇ ਸਮਾਜ ਨੂੰ ਇਹ ਸੇਧ ਦੇਵੇ ਔਰ ਸੇਧ ਦੇਣ ਦੇ ਨਾਲ ਨਾਲ ਤੁਹਾਡਾ ਮਨੋਰੰਜਨ ਵੀ ਕਰੇ, ਤੁਹਾਨੂੰ ਹਸਾਵੇ ਵੀ, ਤੁਹਾਡੇ ਕੁਤਕਤਾਈਆਂ ਵੀ ਕੱਢੇ ਔਰ ਤੁਹਾਨੂੰ ਸੋਚਣ ਲਈ ਮਜਬੂਰ ਕਰੇ ਕਿ ਜੋ ਇਹ ਕਹਿ ਰਹੇ ਨੇ ਸਾਡੇ ਪੰਜਾਬ ਨੂੰ ਸਵੱਛ ਬਣਾਉਣ ਲਈ, ਇਹ ਵਾਕਈ ਬਹੁਤ ਜ਼ਰੂਰੀ ਆ।
ਸਾਡੇ ਪਿੱਛੇ ਲੱਗ ਕੇ ਕੋਈ ਵੀ ਇੱਕ ਘਰ, ਦੋ ਘਰ, 10 ਘਰ ਜਾਂ 100 ਘਰ ਜੇ ਜਾਗਰੂਕ ਹੋ ਜਾਣ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬੜੀ ਵੱਡੀ ਸਮੱਸਿਆ ਪਿੰਡਾਂ ਦੇ ਵਿੱਚ ਹੀ ਹੈ ਨਾ ਇਹ, ਤਾਂ ਸਾਰਿਆਂ ਦਾ ਬੜਾ ਧੰਨਵਾਦ ਹੋਊ ਤੇ ਅਸੀਂ ਸੋਚਾਂਗੇ ਵੀ ਅਸੀਂ ਆਪਣੇ ਕਾਰਜ ਦੇ ਵਿੱਚ ਜਿਹੜਾ ਅਸੀਂ ਕਰਨ ਲੱਗੇ, ਸ਼ੁਰੂ ਕਰਨ ਲੱਗੇ ਹਾਂ ਅਭਿਆਨ, ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਸਫਲ ਹੋਵਾਂਗੇ।